ਫੜ ਲਏ, ਫੜ ਲਏ, ਫੜ ਲਏ! chandigarh 'ਚ ਤਰਥੱਲੀ ਮਚਾਉਣ ਵਾਲੇ ਮੁੰਡੇ ਪੁਲਿਸ ਨੇ ਫੜ ਲਏ। ਦਰਅਸਲ chandigarh ਪੁਲਿਸ ਨੂੰ ਇਹਨਾਂ ਨੇ ਪਾਈਆਂ ਹੋਈਆਂ ਸੀ ਭਾਜੜਾਂ। ਇੱਕ ਦੋ ਨਹੀਂ, 50 ਤੋਂ ਵੀ ਵੱਧ ਮੋਬਾਈਲ ਫੋਨ ਖੋਹਣ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ। ਇਹ ਗੈਂਗ ਇੰਨਾ ਸ਼ਾਤਰ ਸੀ ਕਿ ਇਹਨਾਂ ਨੇ ਆਪਣਾ ਹੀ ਮੋਬਾਈਲ ਦੁਕਾਨਦਾਰ ਰੱਖਿਆ ਸੀ, ਯਾਨੀ ਕਿ ਇੱਕ ਦੁਕਾਨ ਹੀ ਖੋਲੀ ਪਈ ਸੀ ਮੋਬਾਈਲਾਂ ਦੀ, ਜਿੱਥੇ ਲੁੱਟ ਦਾ ਸਾਰਾ ਮਾਲ ਵੇਚ ਦਿੱਤਾ ਜਾਂਦਾ ਸੀ। ਤੇ ਇਸ ਵਾਰ chandigarh ਪੁਲਿਸ ਨੇ ਇਸ ਗੈਂਗ ਨੂੰ ਤਾਂ ਫੜਿਆ ਹੀ, ਨਾਲ ਹੀ ਦੁਕਾਨ ਦੇ ਮਾਲਕ ਨੂੰ ਵੀ ਫੜ ਲਿਆ ਤੇ ਕਰ ਦਿੱਤਾ ਹੈ ਵੱਡਾ ਖੁਲਾਸਾ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਇਹ ਪੂਰਾ ਮਾਮਲਾ। DAINIKMAIL PUNJABI TV ਲਈ ਰਮੇਸ਼ ਕੁਮਾਰ ਦੀ ਰਿਪੋਰਟ।
chandigarh ਦੇ ਸੈਕਟਰ 31 ਥਾਣਾ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਕ ਸ਼ਾਤਿਰ ਗੈਂਗ ਦਾ ਪਰਦਾਫਾਸ਼ ਕਰ ਦਿੱਤਾ ਹੈ। ਇਸ ਟਾਈਮ ਇੱਕ ਪ੍ਰੈਸ ਵਾਰਤਾ ਕੀਤੀ ਜਾ ਰਹੀ ਹੈ, ਜਿੱਥੇ ਪੰਜ ਬੰਦਿਆਂ ਦੀ ਗ੍ਰਿਫਤਾਰੀ ਕੀਤੀ ਗਈ ਹੈ, ਜਿਹੜੇ ਆਏ ਦਿਨ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹੀ ਉਹ ਮੁੰਡੇ ਨੇ ਜਿਹੜੇ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਹੁਣ ਇਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਦੇਖ ਸਕਦੇ ਹੋ ਤੇ ਇਹਨਾਂ ਦੇ ਮੂੰਹ ਤੇ ਹੁਣ ਚਿੱਟਾ ਕੱਪੜਾ ਬੰਨ੍ਹ ਕੇ ਬਿਠਾਲ ਰੱਖਿਆ ਤੇ ਆਪਣਾ ਮੂੰਹ ਲੁਕਾਉਂਦੇ ਵੀ ਤਸਵੀਰਾਂ ਦੇ ਵਿੱਚ ਦਿਖਾਈ ਦੇ ਰਿਹਾ। ਆਏ ਦਿਨ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਹੁਣ ਇਹ ਪੁਲਿਸ ਦੇ ਸ਼ਿਕੰਜੇ 'ਚ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜਿਹੜੇ ਇੰਡਸਟਰੀ ਏਰੀਆ, ਰਾਮ ਦਰਬਾਰ ਦੇ ਆਸ-ਪਾਸ ਦੇ ਏਰੀਆ ਦੇ ਵਿੱਚ ਸਨੈਚਿੰਗ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ, ਜਿਹੜੇ ਰਾਹਗੀਰਾਂ ਤੋਂ ਮੋਬਾਈਲ ਖੋਹ ਕੇ ਮਿੰਟ 'ਚ ਰਫੂ ਚੱਕਰ ਹੋ ਜਾਂਦੇ ਸੀ। ਹੁਣ ਇਹ ਪੁਲਿਸ ਦੇ ਚੁੰਗਲ 'ਚ ਫਸ ਚੁੱਕੇ ਆ। ਪੰਜ ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ, ਜਿਹਦੇ ਵਿੱਚ ਇੱਕ ਦੁਕਾਨਦਾਰ ਹੈ ਜਿਨ੍ਹਾਂ ਨੂੰ ਇਹ ਮੋਬਾਈਲ ਪ੍ਰੋਵਾਈਡ ਕਰਵਾ ਸਕਦੇ। ਦੇਖ ਸਕਦੇ ਹੋ ਪੀਲੀ ਟੀ-ਸ਼ਰਟ ਤੁਸੀਂ ਦੇਖ ਰਹੇ ਹੋ, ਇਹ ਦੁਕਾਨਦਾਰ ਵੀ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿੱਤਾ ਹੈ, ਜਿਹਨੂੰ ਇਹ ਮੋਬਾਈਲ ਪ੍ਰੋਵਾਈਡ ਕਰਾਉਂਦੇ ਸੀ। ਤੇ ਹੁਣ ਦੇਖ ਸਕਦੇ ਹੋ ਇਸ ਪੂਰੇ ਮਾਮਲੇ ਦੇ ਵਿੱਚ ਪ੍ਰੈਸ ਵਾਰਤਾ ਕੀਤੀ ਜਾ ਰਹੀ ਹੈ। ਡੀਐਸਪੀ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਜਾਣਕਾਰੀ ਦੇ ਰਹੇ ਹੈ, ਤੁਹਾਨੂੰ ਦੱਸ ਦਈਏ ਦੋ ਮੋਟਰਸਾਈਕਲ ਜਿਹਦੇ ਵਿੱਚ ਇੱਕ ਜਾਲੀ ਨੰਬਰ ਸੀ ਤੇ 42 ਮੋਬਾਈਲ ਫੋਨ ਇਹਨਾਂ ਕੋਲੋਂ ਰਿਕਵਰ ਕਰ ਲਿੱਤੇ ਗਏ ਹੈ। ਹੁਣ ਇਹਨਾਂ ਨੂੰ ਪੁਲਿਸ ਨੇ ਆਪਣੇ ਹਿਰਾਸਤ ਦੇ ਵਿੱਚ ਲੈ ਲਿੱਤਾ ਹੈ। ਪ੍ਰੈਸ ਵਾਰਤਾ ਦੇ ਦੌਰਾਨ ਡੀਐਸਪੀ ਜਸਵਿੰਦਰ ਸਿੰਘ ਕੀ ਜਾਣਕਾਰੀ ਦੇ ਰਹੇ ਨੇ, ਤਸਵੀਰਾਂ ਤੁਹਾਡੇ ਸਾਹਮਣੇ ਹੈ।
ਡਿਪਟੀ ਸਾਹਿਬ, ਕੀ ਮਾਮਲਾ ਜਿਹੜੇ ਸਨੈਚਰ ਪਕੜੇ ਆ ਸੈਕਟਰ 31 ਥਾਣਾ ਪੁਲਿਸ ਨੇ?
ਪਿਛਲੇ ਸਾਡੇ ਮਹੀਨੇ ਦੋ ਸਨੈਚਿੰਗ ਹੋਈਆਂ ਸੀਗੀਆਂ ਆਪਣਾ 31 ਥਾਣੇ ਦੇ ਏਰੀਏ 'ਚ, ਔਰ ਇੱਕ ਤਿੰਨ ਸਨੈਚਿੰਗਾਂ ਦੇ ਵਾਰਦਾਤ ਆਪਣੀ ਆਈ ਸੀ ਸਾਡੇ ਕੋਲ ਇਨਫੋਰਮੇਸ਼ਨ, ਜਿਹਦੇ ਵਿੱਚ ਪਤਾ ਲੱਗਿਆ ਸੀ ਵੀ ਮੋਟਰਸਾਈਕਲ ਤੇ ਸਵਾਰ, ਆਪਣੇ ਬਲੈਕ ਮੋਟਰਸਾਈਕਲ ਤੇ ਸਵਾਰ ਦੇ ਉੱਪਰ ਦੋ ਬੰਦੇ ਹੈ, ਇੱਕ ਟੈਂਪਰੇਰੀ ਨੰਬਰ ਲਾ ਕੇ ਯੂਜ਼ ਕਰ ਰਿਹਾ ਔਰ ਇੱਕ ਨੰਬਰ ਨੂੰ ਲੋਕਲ ਨੰਬਰ ਹੀ ਹੈ। ਤੇ ਜਿਹੜੀ ਮੇਨ ਲੀਡ ਮਿਲੀ ਸੀਗੀ ਟੈਂਪਰੇਰੀ ਨੰਬਰ ਤੇ ਮਿਲੀ ਸੀਗੀ ਤੇ ਉਹਦੀ ਥੋੜ੍ਹੀ ਡਿਸਕ੍ਰਿਪਸ਼ਨ ਵੀ ਮਿਲੀ ਸੀਗੀ ਇਹਨਾਂ ਬਾਰੇ ਜਿਹੜੇ ਸਨੈਚ ਕਰ ਰਹੇ ਨੇ। ਉਹ ਜਨਰਲੀ ਜਿਹੜੇ ਸਨੈਚਰ ਸੀਗੇ, ਜਿਹੜੇ ਸ਼ਾਮ ਦੇ ਟਾਈਮ ਆਪਣੇ ਕੰਮ ਤੋਂ ਕੋਈ ਆ ਰਿਹਾ ਰੋਜ਼ਗਾਰ ਤੋਂ ਜਿਹੜਾ ਵਾਪਸ, ਉਹਦੇ ਨੂੰ ਹੀ ਟਾਰਗੇਟ ਕਰ ਰਹੇ ਸੀਗੇ, ਜਿਵੇਂ ਸੈਕਟਰ 47 ਦੇ ਕੋਲ ਕੀਤਾ ਇਹਨਾਂ ਨੇ, ਸਾਈਕਲ ਟਰੈਕ ਦੇ ਕੋਲ ਕੀਤੀ ਸੀ 5/7 ਨੂੰ ਵਾਰਦਾਤ। ਉਸ ਤੋਂ ਪਹਿਲੇ ਇਹਨਾਂ ਨੇ ਇੱਕ ਵਾਰਦਾਤ ਕੀਤੀ 25/6 ਨੂੰ ਸ਼ਨੀ ਮੰਦਰ ਦੇ ਕੋਲ। ਇੱਕ ਵਾਰਦਾਤ ਇਹਨਾਂ ਨੇ ਕੀਤੀ ਸੀਗੀ ਜੀ ਆਪਣਾ Tata motor industrial area phase 2 ਦੇ ਵਿੱਚ। ਤੋਂ ਕਾਫੀ ਇਹ ਸਰਗਰਮੀ ਨਾਲ ਚੱਲ ਰਹੇ ਸੀਗੇ ਤੇ ਉਹਦੇ ਮੱਦੇਨਜ਼ਰ ਰੱਖਦੇ ਹੋਏ ਫਿਰ SHO ਸਾਹਿਬ ਨਾਲ ਵੀ ਆਪਾਂ ਰਲ ਰਲ ਕੇ ਇੱਕ ਟੀਮ ਕੰਸਟੀਟਿਊਟ ਕੀਤੀ ਤਾਂ ਕਿ ਇਹਨਾਂ ਦੇ ਉੱਪਰ ਠੱਲ ਪਾਈ ਜਾਵੇ, ਜਿਹੜੀ ਇਹ ਸਨੈਚਿੰਗ ਬੇਧੜਕ ਹੋ ਕੇ ਕਰ ਰਹੇ ਆ। ਤਾਂ ਉਸੀ ਦੇ ਨਜ਼ਰ ਰੱਖਦੇ ਕੱਲ ਇਨਫੋਰਮੇਸ਼ਨ ਮਿਲੀ ਵੀ ਇਹ ਬੰਦੇ ਜਿਹੜਾ ਆਪਣਾ 34 ਔਰ ਇੱਧਰ ਹੈਗੇ ਨੇ
ਇਸਨੇ ਸਾਹਮਣੇ ਦੇਖੀ। 3147।
3147 ਜਿਹੜੀ ਡਿਵਾਈਡਿੰਗ ਰੋਡ ਦੇ ਉੱਪਰ। ਤਾਂ ਟੀਮ ਨੇ ਫਿਰ ਇਹਨਾਂ ਨੂੰ ਰਾਉਂਡ ਅਪ ਕੀਤਾ। ਇਹਨਾਂ ਕੋਲੋਂ ਇੱਕ ਜਿਹੜਾ ਮੋਬਾਈਲ ਇਹਨਾਂ ਨੇ ਖੋਇਆ ਸੀਗਾ ਆਪਣਾ 5 ਤਰੀਕ ਨੂੰ, ਉਹ ਰਿਕਵਰ ਹੋਇਆ।
ਸਾਹਮਣੇ।
ਉਹ ਰਿਕਵਰ ਹੋਇਆ ਸੀਗਾ। ਨਾਲ ਦੇ ਨਾਲ ਹੀ ਇਹ ਜਿਹੜੇ ਦੋ ਜਿਹੜੇ ਸਾਥੀ ਸੀਗੇ, ਜਿਹੜੇ ਪਹਿਲੇ ਹੀ ਟੀਮ ਆ ਗਈ ਸੀ, ਨਾਲ ਦੇ ਦੋ ਸਾਥੀ, ਉਹ ਵੀ ਇਹਨਾਂ ਦੀ ਇਨਫੋਰਮੇਸ਼ਨ ਆਪਣੀ ਲੈ ਕੇ ਉਹ ਵੀ ਰਾਉਂਡ ਅਪ ਕੀਤੇ ਗਏ। ਔਰ ਫਿਰ ਇਹ ਪਤਾ ਲੱਗਿਆ ਜੀ ਇਹ ਆਪਣਾ ਇੱਕ ਰਾਮ ਦਰਬਾਰ ਫੇਸ 2 ਜੀ ਮੋਬਾਈਲ ਦਾ ਜਿਹੜਾ ਕੰਮ ਕਰਦਾ ਹੈਗਾ, ਰਿਪੇਅਰ ਵਗੈਰਾ ਦਾ, ਸੇਲ ਦਾ, ਉਹਨੂੰ ਇਹ ਜਾ ਕੇ ਦੇ ਦਿੰਦੇ ਸੀਗੇ। ਉਹ ਉਸ ਨੂੰ ਗਿਰਵੀ ਰਖਾ ਕੇ ਵੀ ਪੈਸੇ ਲੈਂਦੇ ਸੀਗੇ ਉਸ ਤੋਂ 1000 ਰੁਪਇਆ ਤੇ ਤੈਨੂੰ ਬਾਅਦ ਚੋਂ ਲੈ ਜਾਵਾਂਗੇ। ਇਹ ਬੰਦਾ ਜਿਹੜਾ ਆਪਣਾ ਸੰਤੋਸ਼, ਇਹ ਹੈਗਾ ਆਪਣਾ ਸੰਤੋਸ਼ ਹੈ ਜੀ, ਆਪਣਾ ਫੇਸ ਟੂ ਰਾਮ ਦਰਬਾਰ ਮੋਬਾਈਲ ਰਿਪੇਅਰ ਦਾ। ਔਰ ਇਹ 1000 ਔਰ 1500 ਰੁਪਏ ਦੇ ਵਿੱਚ ਇਹਨਾਂ ਤੋਂ ਮੋਬਾਈਲ ਲੈ ਲੈਂਦਾ ਸੀਗਾ ਤੇ ਇਹਨੂੰ ਵੀ ਫਿਰ ਰਾਉਂਡ ਅਪ ਕੀਤਾ ਗਿਆ ਤੇ ਇਹਦੇ ਘਰੋਂ ਇਹ ਆਪਣੇ ਮੋਬਾਈਲ ਕੋਈ 42 ਰਿਕਵਰ ਹੋਏ ਆ, ਜਿਹੜੇ ਕਿ ਪਾਰਟ ਆਫ ਇਨਵੈਸਟੀਗੇਸ਼ਨ ਹੈ ਵੀ ਵੈਰੀਫਾਈ ਕੀਤਾ ਜਾਏਗਾ ਵੀ ਇਹ ਕਿੰਨੇ ਚੋਰੀ ਦੇ ਆ, ਵੀ ਕਿਹੜੇ ਕਿਹੜੇ ਸੋਰਸ ਤੋਂ ਇਹਨਾਂ ਕੋਲ ਆਏ ਨੇ, ਕੌਣ ਕੌਣ ਕੋਲ ਆ ਕੇ ਜਿਹੜੀ ਆਪਣੀ ਸਟੋਲਨ ਪ੍ਰਾਪਰਟੀ ਨੂੰ ਵੇਚ ਰਿਹਾ ਹੈਗਾ।
ਸਰ, ਮੋਡਸ ਆਪਰੈਂਡੀ ਕੀ ਹੁੰਦੀ ਸੀ? ਕਿਸ ਤਰ੍ਹਾਂ ਇਹ ਪੂਰੀ ਵਾਰਦਾਤ ਨੂੰ ਅੰਜਾਮ ਦੇ ਰਹੇ ਸੀ?
ਵਾਰਦਾਤ ਇਦਾਂ ਕਰਦੇ ਸੀਗੇ ਵੀ ਜਿਹੜਾ ਇਕੱਲਾ ਬੰਦਾ ਜਾ ਰਿਹਾ ਔਰ ਥੋੜ੍ਹੀ ਜਿਹੀ ਸ਼ਾਮ ਦਾ ਟਾਈਮ ਹੈ, ਜਿਹੜਾ ਇਕੱਲਾ ਲੋਨਲੀ ਬੰਦਾ ਜਾ ਰਿਹਾ ਤੇ ਉਹਨੂੰ ਰੋਕ ਕੇ ਉਹਨੂੰ ਫੋਨ ਖੋਹ ਕੇ ਲੈ ਜਾਂਦੇ ਸੀ।
ਤੇ ਕੋਈ ਹਥਿਆਰ ਵਗੈਰਾ ਜਾਂ ਕਿਸ ਤਰ੍ਹਾਂ ਦਾ ਕੋਈ ਡਰਾਵਾ ਜਾਂ ਕਿਸ ਤਰ੍ਹਾਂ ਦਾ ਕੋਈ ਉਹ ਵੀ ਯੂਜ਼ ਕਰਦੇ ਸੀ?
ਨਹੀਂ, ਹਥਿਆਰ ਵਾਲੀ ਐਂਗਲ ਨਹੀਂ ਹੈ। ਕੰਪਲੇਂਟ ਜਿਹੜੀ ਆਪਣੀ ਸਟੇਟਮੈਂਟ ਦਿੱਤੀ ਹੈ, ਹਥਿਆਰ ਵਾਲੀ ਕੋਈ ਨਹੀਂ। ਸਡਨ ਉਹਨਾਂ ਨੂੰ ਰੋਕਿਆ, ਮੋਬਾਈਲ ਲਿੱਤਾ ਤੇ ਆਪਣਾ ਭੱਜ ਗਏ ਜੀ।
ਕੋਈ ਨਸ਼ੇ ਵਾਲਾ ਐਂਗਲ ਵੀ ਹੈਗਾ? ਕੋਈ ਡਰੱਗਸ ਕਰਦਾ ਸੀ ਇਹਨਾਂ ਚੋਂ ਕੋਈ, ਕਿ ਪੈਸੇ ਇਸ ਕਰਕੇ ਕਰਦੇ ਸੀਗੇ, ਈਜ਼ੀ ਮਨੀ ਦੇ ਲਈ ਕਰਦੇ ਸੀ, ਕੀ ਕਾਰਨ ਸੀ?
ਉਹ ਕਿਸੇ ਨੇ ਆਪਣਾ ਜੇ ਮੋਟਰਸਾਈਕਲ ਚਲਾਉਣਾ, ਉਹਦੇ ਤੇਲ ਦੀ ਵੀ ਲੋੜ ਹੈਗੀ ਆ। ਸੋਰਸ ਆਫ ਇਨਕਮ ਕੋਈ ਨਹੀਂ ਹੈਗੀ ਤੇ ਫਿਰ ਉਹਦੇ ਲਈ ਕੋਈ ਨਾ ਕੋਈ ਤਾਂ ਇਹਨਾਂ ਨੇ ਕੰਮ ਕਰਨਾ ਸੀਗਾ, ਜਿਹੜੀ ਕਿ ਇਹਨਾਂ ਨੂੰ ਖਾਣ ਪੀਣ ਦੀ ਵੀ ਆਦਤ ਸੀਗੀ ਵੀ ਡੇਲੀ ਪੀਣੀ ਪੀਣੀ ਹੈ। ਤੋ ਇੱਕ ਇਹ ਵੀ ਐਂਗਲ ਹੈਗਾ ਤੇ ਇੱਕ ਤਾਂ ਇਹਨਾਂ ਜੋ ਕਰ ਰਿਹਾ ਆਪਣਾ ਥੋੜਾ ਐਡਿਕਸ਼ਨ ਦੀ ਵੀ ਹੈਗੀ ਹੈ, ਨੋਟ ਸਾਰਿਆਂ ਨੂੰ। ਤੇ ਉਸੇ ਕਰਕੇ ਆਪਣਾ ਇਹ ਠੀਕ ਹੈ, ਸੌਖਾ ਕੰਮ ਹੋ ਗਿਆ। ਉੱਦਾਂ ਘਰੋਂ ਦਾ ਇੱਕ ਕਹਿੰਦਾ ਮੈਂ ਆਪਣੀ ਮਦਰ ਦੇ ਕੰਮ ਤੇ ਜਾਂਦਾ ਸੀ ਆਪਣਾ ਸਫਾਈ ਵਗੈਰਾ ਕਰਨ ਲਈ, ਉਹ 3-4 ਹਜ਼ਾਰ ਮਿਲਦੇ ਆ, ਤਾਂ ਜਿੱਥੇ ਰੋਜ਼ 1000 ਰੁਪਇਆ ਮਿਲ ਜੇ ਜਾਂ 1500 ਮਿਲ ਜੇ, ਉਹਦੇ ਵਰਗੀ ਗੱਲ ਹੀ ਕੋਈ ਨਹੀਂ ਹੈ ਜੀ।
ਤੇ ਕੁੱਲ ਡਿਪਟੀ ਸਾਹਿਬ, ਕਿੰਨੀਆਂ ਵਾਰਦਾਤਾਂ ਇਹਨਾਂ ਨੇ ਕਬੂਲ ਕੀਤੀਆਂ ਤੇ ਇਹਨਾਂ ਨੇ ਹੋਰ ਕੀ ਕੀ, ਕਿੱਥੇ ਕਿੱਥੇ ਵਾਰਦਾਤਾਂ ਨੂੰ ਅੰਜਾਮ ਦਿੱਤਾ?
ਇਹ ਸਾਡੇ 31 ਦੀਆਂ ਤਿੰਨ ਜਿਹੜੀਆਂ ਹੈਗੀਆਂ, ਇਹਨਾਂ ਨੇ ਅੰਜਾਮ ਦਿੱਤਾ ਸੀਗਾ। ਬਾਕੀ ਅੰਡਰ ਇਨਵੈਸਟੀਗੇਸ਼ਨ ਹੈ। ਜਿੰਨੇ ਵੀ ਇਹ 'ਚ ਰਿਕਵਰੀ ਹੋਈ ਹੈ, ਉਹਦੀ ਸਾਰੀ ਆਪਣਾ ਡਿਟੇਲਸ ਵਗੈਰਾ ਲੈ ਕੇ ਜਿਹੜੀ ਵੀ ਹੋਰ ਬਾਤ ਪਤਾ ਲੱਗੇਗੀ, ਉਹਦੇ ਬਾਰੇ।
ਸਰ, ਇਹ ਜਿਹੜਾ ਸੰਤੋਸ਼ ਹੈ, ਜਿਹਦਾ I think shop ਹੈ, ਰਨਿੰਗ ਰਿਪੇਅਰ ਸ਼ਾਪ, ਇਹਦੇ ਕੋਲ ਤਾਂ ਫਿਰ ਹੋਰ ਵੀ ਕੁਝ ਇਹੋ ਜਿਹੇ ਲੋਕ ਆਉਂਦੇ ਹੋਣੇ ਜਿਹੜੇ ਇਸ ਤਰੀਕੇ ਨਾਲ ਕਰਕੇ ਵਾਰਦਾਤਾਂ ਜਿਹੜੇ ਫੋਨ ਦਿੰਦੇ ਹੋਣੇ, ਉਹ ਵੀ ਟਰੇਸ ਕਰ ਰਹੇ ਹੋ ਫਿਰ ਨਾਲ ਦੇ ਨਾਲ?
ਹਾਂਜੀ। ਨਹੀਂ, ਉਹ ਵੀ ਕਰਾਂਗੇ ਜੀ। ਹੋਰ ਇਦਾਂ ਦੇ ਜਿਹੜੇ ਕੀ ਹੈ ਟਾਈਪ ਆਫ ਬੰਦੇ, ਕਿਹੜੇ ਕੋਲ ਕੋਈ ਚੋਰੀ ਦਾ ਮੋਬਾਈਲ ਵੀ ਦੇ ਕੇ ਜਾ ਸਕਦਾ ਹੈ, ਜੇ ਨਾ ਵੀ ਸਨੈਚਿੰਗ ਦਾ ਹੋਵੇ ਤਾਂ ਉਹ ਵੀ ਸਾਰੀ ਚੀਜ਼ ਪੁੱਛ ਆਏਗੀ।
ਇਹ ਜਿਹੜੇ ਫੋਨ ਨੇ ਸਾਰੇ ਮੋਬਾਈਲ ਸ਼ਾਪ ਤੋਂ ਰਿਕਵਰ ਕੀਤੇ ਨੇ ਕਿ ਇਹਨਾਂ ਤੋਂ ਇਕੱਠਿਆਂ ਤੋਂ ਕੀਤੇ ਨੇ ਸਾਰੇ?
ਇਹਨਾਂ ਦੇ ਘਰੋਂ ਜੀ।
ਸਰ, ਰਿਕਵਰੀ ਕੀ ਕੀ ਹੈ? ਕਿੰਨੇ ਮੋਬਾਈਲ ਫੋਨ ਨੇ, ਹੋਰ ਕੀ ਕੀ ਰਿਕਵਰ?
ਇਹਦੇ 42 ਮੋਬਾਈਲ ਫੋਨ ਹੈ ਜਿਹੜੇ ਉੱਥੋਂ ਮਿਲੇ, ਦੋ ਮੋਟਰਸਾਈਕਲ ਹੈ ਸਰ ਜਿਹੜੇ ਯੂਜ਼ ਕਰਦੇ ਸੀ ਕ੍ਰਾਈਮ 'ਚ, ਤਿੰਨ ਕੰਪਲੇਨੈਂਟ ਦੇ ਮੋਬਾਈਲ ਹੈ।
ਮੋਟਰਸਾਈਕਲ ਹੈ ਸਰ।
ਜਿਹੜੇ ਮੋਟਰਸਾਈਕਲ ਹੈ ਉਹ ਚੋਰੀ ਦੇ ਹੈ ਜਾਂ ਇਹਨਾਂ ਦੇ ਆਪਣੇ ਸੀ?
ਨਹੀਂ, ਆਪਣੇ ਮੋਟਰਸਾਈਕਲ ਇਹਨਾਂ ਦੇ ਆਪਣੇ। ਇੱਕ ਦੇ ਉੱਪਰ ਇਹਨਾਂ ਨੇ ਟੈਂਪਰੇਰੀ ਫਰਜ਼ੀ ਨੰਬਰ ਲਾਇਆ ਹੋਇਆ ਸੀ ਪੰਜਾਬ ਦਾ, ਤੇ ਇੱਕ chandigarh ਦਾ ਨੰਬਰ ਹੀ ਹੈ ਜਿਹਦੇ ਉੱਪਰ ਇਹ ਹੈਗਾ।
ਆਧਾਰ ਕਾਰਡ ਹੈ ਸਰ ਕੰਪਲੇਨੈਂਟ।
ਇਹ ਟੋਟਲ 42 ਮੋਬਾਈਲ ਹੈ ਸਰ?
42 ਮੋਬਾਈਲ ਜਿਹੜੇ ਤਾਂ ਸੰਤੋਸ਼ ਤੋਂ ਜਿਹੜੇ ਤੋਂ ਹੋਏ ਨੇ, ਤਿੰਨ ਆਪਣੇ ਕੰਪਲੇਨੈਂਟ ਦੇ ਇਹਨਾਂ ਤੋਂ ਰਿਕਵਰ ਹੋਏ ਨੇ।
ਟੋਟਲ 45 ਹੋ ਗਏ।
ਟੋਟਲ 42।
ਟੋਟਲ 42।
42 ਟੋਟਲ, ਇੰਕਲੂਡਿੰਗ ਤਿੰਨ ਹੈ ਜੀ।
ਕਾਫੀ ਵੱਡੀ ਰਿਕਵਰੀ ਹੈ ਸਰ, ਇਹ ਕੀ ਕਹਿਣਾ ਚਾਹੁੰਦੇ ਹੋ ਆਪਣੀ ਟੀਮ ਦੇ ਬਾਰੇ?
ਨਹੀਂ, ਟੀਮ ਤੇ ਬਹੁਤ ਅੱਛਾ ਇਹ ਕੰਮ ਹੈ ਜੀ। ਦੇਖੋ, ਜਿਹੜੀ ਡੈਡੀਕੇਸ਼ਨ ਹੈ ਉਹ ਰਿਜ਼ਲਟ ਜ਼ਰੂਰ ਦਿੰਦੀ ਹੈ ਤੇ ਹੋਣੀ ਵੀ ਚਾਹੀਦੀ ਹੈ ਵੀ ਇਦਾਂ ਕਰਕੇ ਜਿਹੜੀ ਆਮ ਜਨਤਾ ਦੇ ਵਿੱਚ ਇਹ ਜਿਹੜਾ ਭੈ ਪਿਆ ਹੋਇਆ ਸਨੈਚਿੰਗ ਦਾ, ਇਹ ਦੂਰ ਹੋਵੇ। ਤੇ ਬਹੁਤ ਸ਼ਲਾਘਾਯੋਗ ਜਿਹੜਾ ਕੰਮ ਹੈਗਾ ਉਹ ਕੀਤਾ ਗਿਆ ਐਸਐਚਓ ਸਾਹਿਬ ਔਰ ਉਹਨਾਂ ਟੀਮ ਵੱਲੋਂ।
ਤੇ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਸਰ ਕਿੰਨੇ ਕੇਸ ਜਿਹੜੇ ਕੀ ਸੋਲਵ ਕੀਤੇ ਗਏ ਹਨ?
ਤਿੰਨ ਕੇਸ ਆਪਣੇ ਸੋਲਵ ਹੋਏ ਨੇ ਸਾਡੇ ਏਰੀਏ ਦੇ, ਬਾਕੀ ਅਜੇ ਹੋਰ ਆਇਡੈਂਟੀਫਾਈ ਹੋਏਗਾ ਇਹਨਾਂ ਦਾ, ਜਿੱਦਾਂ ਜਿੱਦਾਂ ਮੋਬਾਈਲ ਦੀ ਡਿਟੇਲ
ਸਰ, ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਕੋਈ ਪਤਾ ਲੱਗਿਆ ਹੋਇਆ ਕਿੰਨੇ ਦਿਨਾਂ ਤੋਂ ਕਰ ਰਹੇ ਸੀਗੇ ਤੇ ਹੋਰ ਵੀ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ?
ਇਹ ਆਪਣਾ ਕਹਿ ਰਹੇ ਸੀਗੇ ਇੱਕ ਮਹੀਨੇ ਤੋਂ ਵੀ ਜਿਹੜਾ ਇਹ ਦੁਬਾਰਾ ਇਹਨਾਂ ਨੂੰ ਇੱਕਦਮ ਹੀ ਲਗਾਤਾਰ ਇਹਨਾਂ ਨੇ ਇਹ ਦੋ ਤਿੰਨ ਜਿਹੜੀ ਵਾਰਦਾਤਾਂ ਕੀਤੀਆਂ।
ਇਸ ਤੋਂ ਪਹਿਲਾਂ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਦਾ?
ਉਹ ਅਜੇ ਅੰਡਰ ਇਨਵੈਸਟੀਗੇਸ਼ਨ ਚੱਲ ਰਿਹਾ ਸਰ ਸਾਡਾ, ਜਿਹੜਾ ਵੀ ਹੋਰ ਵੀ ਇਹਨਾਂ ਦਾ ਕੋਈ ਇੱਦਾਂ ਦੀ ਪਤਾ ਲੱਗੇਗਾ ਫਰੋਮ ਦਾ ਡੋਜ਼ੀਅਰ ਜਾਂ ਜਿਹੜੀ ਵੀ ਇਹਨਾਂ ਦੀ ਗੱਲ ਆਏਗੀ, ਉਹ ਤੋਂ ਪਤਾ ਲੱਗੇਗਾ।
ਤੇ ਕੋਰਟ 'ਚ ਪੇਸ਼ ਕਰਤੇ ਸਰ?
ਨਹੀਂ, ਅੱਜ ਕਰਨੇ ਆ ਜੀ ਪੇਸ਼।
ਠੀਕ।
ਪੇਸ਼ ਕਰਕੇ ਰਿਮਾਂਡ ਲਿੱਤਾ ਜਾਏਗਾ ਇਹਨਾਂ ਦਾ।
ਰਿਮਾਂਡ ਲਿੱਤਾ ਜਾਏਗਾ ਕਿਉਂਕਿ ਹੋਰ ਵੀ ਵਾਰਦਾਤਾਂ ਹੋ ਸਕਦੀਆਂ। ਜਿਹੜਾ ਇੱਕ ਇੱਥੇ ਬੰਦਾ ਕਰ ਰਿਹਾ ਤੇ ਇਹ ਤਾਂ ਨਹੀਂ ਵੀ ਸਿਰਫ ਰਾਮ ਦਰਬਾਰ ਲੱਗੇ ਕਰ ਰਿਹਾ, ਕਿਤੇ ਹੋਰ ਵੀ ਕਰ ਰਿਹਾ ਹੋਏਗਾ।
ਠੀਕ ਹੈ।
ਠੀਕ ਹੈ।
ਦੇਖਿਆ ਤੁਸੀਂ ਇਸ ਪੂਰੇ ਮਾਮਲੇ ਦੇ ਵਿੱਚ ਡੀਐਸਪੀ ਜਸਵਿੰਦਰ ਸਿੰਘ, ਇੰਸਪੈਕਟਰ ਜਿਹੜੇ ਸੈਕਟਰ 31 ਦੇ ਥਾਣਾ ਪ੍ਰਭਾਰੀ ਰਾਮ ਰਤਨ ਸ਼ਰਮਾ ਨੇ ਕੀ ਕੋਈ ਜਾਣਕਾਰੀ ਦਿੱਤੀ। ਇਹ ਸਫਲਤਾ ਮਿਲੀ ਹੈ ਸੈਕਟਰ 31 ਥਾਣਾ ਪੁਲਿਸ ਨੂੰ। ਸੈਕਟਰ 31 ਦੇ ਥਾਣਾ ਪੁਲਿਸ ਦੇ ਜਿਹੜੇ ਮੁਲਾਜ਼ਮ ਹੈ, ਦੇਖ ਸਕਦੇ ਹੋ, ਉਹਨਾਂ ਦੇ ਸ਼ਿਕੰਜੇ 'ਚ ਇਹ ਸ਼ਾਤਿਰ ਜਿਹੜੇ ਬਦਮਾਸ਼ ਨੇ ਮੁੰਡੇ, ਜਿਹੜੇ ਆਏ ਵਾਰ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ, ਹੁਣ ਇਹ ਪੁਲਿਸ ਦੇ ਅੜਿੱਕੇ ਚੜ੍ਹ ਚੁੱਕੇ ਆ ਤੇ ਹੁਣ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਏਗਾ ਤੇ ਪੁਲਿਸ ਰਿਮਾਂਡ ਦੇ ਦੌਰਾਨ ਔਰ ਵੀ ਖੁਲਾਸੇ ਹੋਣਗੇ ਕਿ ਇਹਨਾਂ ਨੇ ਕਿੱਥੇ ਕਿੱਥੇ ਚੋਰੀ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਆਪਣੇ ਸਹਿਯੋਗੀ ਰਵੀ ਦੇ ਨਾਲ ਰਮੇਸ਼ ਕੁਮਾਰ, DAINIKMAIL, chandigarh.